ਰਾਜਵੀਰ ਜਵੰਦਾ ਦੇ ਹਾਦਸੇ ਦੇ ਨਾਲ ਜੁੜੀ ਹੋਈ ਇੱਕ ਵੀਡੀਓ ਸਾਹਮਣੇ ਆ ਰਹੀ ਹੈ। ਵੀਡੀਓ ਦੇ ਵਿੱਚ ਰਾਜਵੀਰ ਦਾ ਉਹ ਮੋਟਰਸਾਈਕਲ ਦਿਖਾਈ ਦੇ ਰਿਹਾ ਹੈ, ਜਿਸ ਦੇ ਉੱਤੇ ਉਹ ਰਾਈਡ ਕਰ ਰਹੇ ਸੀ ਔਰ ਸ਼ਿਮਲਾ ਦੇ ਵੱਲ ਨੂੰ ਜਾ ਰਹੇ ਸੀ, ਪਰ ਰਾਸਤੇ ਦੇ ਵਿੱਚ ਹੀ ਬੱਦੀ ਦੇ ਨਜ਼ਦੀਕ ਔਰ ਪਰਵਾਣੂ ਦੇ ਨਜ਼ਦੀਕ ਉਹਨਾਂ ਦਾ ਇੱਕ ਹਾਦਸਾ ਹੋ ਜਾਂਦਾ ਹੈ। ਹਾਦਸੇ ਤੋਂ ਬਾਅਦ ਗੰਭੀਰ ਸੱਟਾਂ ਵੱਜਦੀਆਂ ਨੇ ਔਰ ਸੱਟਾਂ ਵੱਜਣ ਕਾਰਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ ਹੈ। ਸਿਰ ਔਰ ਰੀੜ੍ਹ ਦੀ ਹੱਡੀ ਦੇ ਵਿੱਚ ਕਾਫੀ ਜ਼ਿਆਦਾ ਸੱਟਾਂ ਵੱਜੀਆਂ ਨੇ, ਇਸ ਕਰਕੇ ਉਹਨਾਂ ਦੀ ਜਿਹੜੀ ਸਿਹਤ ਹੈ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। ਲੇਕਿਨ ਹਾਦਸੇ ਤੋਂ ਕੁਝ ਘੰਟਿਆਂ ਬਾਅਦ ਹੁਣ ਉਹਨਾਂ ਦੀ ਉਸ ਜੋ ਮੋਟਰਸਾਈਕਲ ਹੈ, B M W company ਦੀ ਮੋਟਰਸਾਈਕਲ ਹੈ ਆਰ ਤੇਰਾਂ ਸੌ, ਤੇਰਾਂ ਸੌ ਸੀਸੀ ਦਾ ਉਹ ਇੰਜਨ ਹੈ, ਕਾਫੀ ਐਡਵੈਂਚਰ ਬਾਈਕ ਹੈ ਇਹ, ਐਡਵੈਂਚਰ ਬਾਈਕਸ ਦੇ ਕੈਟਾਗਰੀ ਦੇ ਵਿੱਚ ਆਉਂਦੀ ਹੈ, ਜਿਸ ਦੇ ਉੱਤੇ ਸਵਾਰ ਹੋ ਕੇ ਸ਼ਿਮਲਾ ਵੱਲ ਨੂੰ ਜਾ ਰਹੇ ਸੀ। ਔਰ ਇਹ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਜਦੋਂ ਉਹਨਾਂ ਦਾ ਹਾਦਸੇ ਦਾ ਸ਼ਿਕਾਰ ਹੋਏ ਤਾਂ ਰਸਤੇ ਦੇ ਵਿੱਚ ਦੋ ਪਸ਼ੂ ਆਪਸ ਦੇ ਵਿੱਚ ਲੜਾਈ ਕਰ ਰਹੇ ਸੀ ਤੇ ਇਸ ਕਰਕੇ ਉਹਨਾਂ ਦੀ ਜੋ ਬਾਈਕ ਹੈ ਉਹ ਆਪਣਾ ਬੈਲੈਂਸ ਖੋ ਬੈਠਦੀ ਹੈ ਔਰ ਇੱਕ ਹੋਰ ਤੀਸਰੀ ਗੱਡੀ ਦੇ ਵਿੱਚ ਜਾ ਕੇ ਟਕਰਾ ਜਾਂਦੀ ਹੈ। ਹਾਦਸਾ ਕਿੰਨਾ ਭਿਆਨਕ ਹੁੰਦਾ ਹੈ, ਕਿੰਨਾ ਜ਼ਬਰਦਸਤ ਹੁੰਦਾ ਹੈ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਵਕਤ ਹਾਲਤ ਕਾਫੀ ਜ਼ਿਆਦਾ ਗੰਭੀਰ ਬਣੀ ਹੋਈ ਹੈ ਰਾਜਵੀਰ ਜਵੰਦਾ ਦੀ ਔਰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਨਿਗਰਾਨੀ ਹੇਠ ਨੇ। ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਸਿਹਤ ਵਿੱਚ ਸੁਧਾਰ ਹੋਵੇ, ਲੇਕਿਨ ਜਿਸ ਤਰੀਕੇ ਦਾ ਭਿਆਨਕ ਹਾਦਸਾ ਹੋਇਆ ਉਸ ਤੋਂ ਬਾਅਦ ਉਸ ਥਾਂ ਦੇ ਉੱਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਸੜਕ ਦੇ ਇੱਕ ਕਿਨਾਰੇ ਦੇ ਉੱਤੇ ਉਹਨਾਂ ਦੀ ਜੋ ਬਾਈਕ ਹੈ B M W R ਤੇਰਾਂ ਸੌ ਕਿਸ ਤਰੀਕੇ ਨਾਲ ਸੜਕ ਦੇ ਕਿਨਾਰੇ ਤੇ ਡਿੱਗੀ ਪਈ ਹੈ।